ਵੀਰੇ, ਅਸੀਂ ਬਹੁਤ ਜ਼ਿਆਦਾ ਘਬਰਾਏ ਹੋਏ ਹਾਂ। ਘਰ ਦੇ ਵਿੱਚ ਪੂਰੀ ਫੈਮਿਲੀ ਹੈ, ਮੇਨ ਰੋਡ ਤੇ ਅਸੀਂ ਰਹਿੰਦੇ ਹਾਂ ਔਰ ਇੰਨੇ ਬੰਦੇ ਆ ਰਹੇ, ਇੰਨੀ ਧਮਕੀਆਂ ਦੇ ਰਹੇ ਆ ਔਰ ਸਾਨੂੰ ਕੋਈ ਵੀ ਪੁਲਿਸ ਪ੍ਰੋਟੈਕਸ਼ਨ ਨਹੀਂ ਮਿਲ ਰਹੀ ਹੈ। ਰੋਟੀ ਖਾ ਕੇ ਬੈਠੇ, ਮੇਰੀ ਭੈਣ ਉੱਪਰ ਸਿਸਟਰ ਤੇ ਉਹ ਆਪਣਾ ਸੈਰ ਕਰ ਰਹੀ ਹੈ ਤੇ ਉਸ ਤੋਂ ਬਾਅਦ ਨਾਲ ਹੀ 35 ਤੋਂ 40 ਮੁੰਡੇ ਆਏ। ਉਹਨਾਂ ਨੇ ਤੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਨਾਲ ਬੋਤਲਾਂ ਮਾਰੀਆਂ, ਕਿਰਪਾਨਾਂ ਸੀ, ਖੰਡੇ ਸੀ ਉਹਨਾਂ ਕੋਲ ਬੜੇ ਖਤਰਨਾਕ ਨੇ। ਜੇ ਤੁਸੀਂ ਆਪਣਾ ਪਰਚਾ ਕੈਂਸਲ ਕਰ ਲਓ, ਨਹੀਂ ਤਾਂ ਤੁਹਾਡੇ ਤੇ ਅਸੀਂ ਫੇਰ ਦੁਬਾਰਾ ਅੰਦਰ ਵੜ ਕੇ ਉਹਨੂੰ ਮਾਰਾਂਗੇ। ਔਰ ਨਾਲ ਹੀ ਉਹਨਾਂ ਨੇ ਇੱਕ ਘੰਟੇ ਪਹਿਲਾਂ ਇੰਸਟਾਗ੍ਰਾਮ ਤੇ ਵੀਡੀਓ ਪਾਤੀ ਹੈ, ਚੈਲੰਜ ਕਰਤਾ ਆ ਕਿ ਹਾਂ ਵੀ ਇਹ ਤਾਂ ਹੁਣ ਸਿਰਫ ਟ੍ਰੇਲਰ ਹੈ, ਬਾਕੀ ਪਿਕਚਰ ਬਾਕੀ ਹੈ। ਸਾਡੇ ਉੱਪਰ ਜਾ ਕੇ ਦੇਖੋ, ਉੱਪਰ ਸਾਡੇ ਕੱਚ ਤੇ ਕਮਰੇ ਤੱਕ ਤੋੜਤੇ ਆ ਔਰ ਅਸੀਂ ਹੁਣ ਬਹੁਤ ਜ਼ਿਆਦਾ ਸਹਿਮੇ ਹੋਏ ਆ ਔਰ ਤਿੰਨ ਵਾਰੀ ਆ ਅਟੈਕ ਹੋ ਚੁੱਕਾ ਤੇ ਹੁਣ ਸਾਨੂੰ ਡਰ ਲੱਗਦਾ, ਸਾਨੂੰ ਅਸੀਂ ਸ਼ਾਇਦ ਸ਼ਹਿਰ ਛੱਡ ਦਈਏ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ Basant Nagar ਖੜਾ ਹੋਇਆ ਵਾਂ। Basant Nagar ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਲੇਕਿਨ ਇੱਕ ਪਾਸੇ ਤਾਂ ਪੁਲਿਸ ਕਹਿ ਰਹੀ ਹੈ ਕਿ ਲਾਅ ਐਂਡ ਆਰਡਰ ਮੇਨਟੇਨ ਕਰਕੇ ਰੱਖਿਆ ਜਾਊਗਾ, ਲੇਕਿਨ ਇਸ 15 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ 15 ਦਿਨਾਂ ਦੇ ਵਿੱਚ ਹੈਬੋਵਾਲ ਦੇ ਵਿੱਚ ਇੱਕ ਪਰਿਵਾਰ ਦੇ ਉੱਤੇ ਦਾਤਰ ਨਾਲ ਹਮਲਾ ਕੀਤਾ ਗਿਆ, ਲੇਕਿਨ ਉਹ ਵੀ ਇਨਸਾਫ ਦੀ ਗੁਹਾਰ ਲਗਾਉਂਦਾ ਰਿਹਾ। ਫਿਰ ਉਸ ਤੋਂ ਬਾਅਦ ਗੋਰਾ ਥਾਪਰ ਦੇ ਉੱਤੇ ਹਮਲਾ ਹੁੰਦਾ, ਲੇਕਿਨ ਉਸ ਤੋਂ ਬਾਅਦ Ludhiana ਦੇ Basant Nagar ਦੇ ਵਿੱਚ ਵੀ ਹਮਲਾ ਹੁੰਦਾ। Basant Nagar ਦੀ ਇਹ ਤਸਵੀਰ ਦਿਖਾ ਰਿਹਾ, ਪਰਿਵਾਰ ਦੀ ਇਹ ਤਸਵੀਰਾਂ ਨੇ ਜੋ ਵੀਡੀਓ ਨਾਲ ਦੀ ਨਾਲ ਤਾਂ ਚੱਲ ਰਹੀ ਹੈ, ਲੇਕਿਨ ਇਹ ਬੋਤਲਾਂ ਇੰਨੀਆਂ ਪਈਆਂ ਹੋਈਆਂ ਜਿਨ੍ਹਾਂ ਵੱਲੋਂ ਤਾਬੜਤੋੜ ਦਹਿਸ਼ਤਗਰਦਾਂ ਵੱਲੋਂ ਬੋਤਲਾਂ ਨਾਲ ਸੱਟੀਆਂ ਗਈਆਂ, ਬੋਤਲਾਂ ਨਾਲ ਵਾਰ ਕੀਤਾ ਗਿਆ। ਉਹ ਤਸਵੀਰਾਂ ਦਿਖਾ ਰਿਹਾ ਘਰ ਦੇ ਬਾਹਰਲੀਆਂ, ਲੇਕਿਨ ਆਖਿਰ ਦਹਿਸ਼ਤਗਰਦਾਂ ਨੂੰ ਖਾਕੀ ਦਾ ਖੌਫ ਨਹੀਂ ਰਿਹਾ। ਇਹ ਸਵਾਲ ਲਾਜ਼ਮੀ ਹੋ ਚੁੱਕਾ ਹੈ ਕਿ ਦਹਿਸ਼ਤਗਰਦ ਆਪਣੀ ਦਹਿਸ਼ਤਗਰਦੀ ਦਿਖਾਉਂਦੇ ਨੇ। ਪਰਿਵਾਰ ਜਿਹੜਾ ਸਹਿਮਿਆ ਹੋਇਆ, ਗੱਲਬਾਤ ਵੀ ਕਰਦੇ ਹਾਂ। ਇਸ ਵੀਰ ਤੇ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ 1 ਸਾਲ 2 ਮਹੀਨੇ ਪਹਿਲੇ ਹਮਲਾ ਹੁੰਦਾ, ਹਮਲੇ ਦੇ ਵਿੱਚ ਅਤੇ ਸਿਰ ਦੇ ਉੱਤੇ ਤੇਜ਼ਧਾਰ ਹਥਿਆਰ ਮਾਰੇ ਜਾਂਦੇ ਤੱਕ ਉਦੋਂ ਤੱਕ ਕਿ ਗੋਲੀਆਂ ਚਲਾਈਆਂ ਜਾਂਦੀਆਂ। ਇਹਦੇ ਪੇਟ ਦੇ ਹਾਲਾਤ ਇਦਾਂ ਦੇ ਨੇ ਕਿ ਇਹਦੀ ਇੱਕ ਗੋਲੀ ਤੱਕ ਕੱਢੀ ਨਹੀਂ ਗਈ, ਜਾ ਨਹੀਂ ਸਕਦੀ, ਕਿਉਂਕਿ ਇਹਦੇ ਇੰਨੇ ਟੱਕ ਲੱਗੇ, ਸਿਰ ਦੇ ਉੱਤੇ ਇੰਨੇ ਟੱਕ ਲੱਗੇ ਹੋਏ ਨੇ। ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਹਜੇ ਉਸ ਚੀਜ਼ ਦਾ ਇਨਸਾਫ ਜਿਹੜਾ ਹਜੇ ਇਹਨੂੰ ਨਹੀਂ ਮਿਲਿਆ ਸੀਗਾ, ਲੇਕਿਨ ਉਸ ਤੋਂ ਬਾਅਦ ਫੇਰ ਦੁਬਾਰਾ ਰਾਜੀਨਾਮੇ ਦੇ ਪ੍ਰੈਸ਼ਰ ਦੇ ਹੇਠਾਂ ਕਿ ਦੁਬਾਰਾ ਹਮਲਾ ਕਰ ਦਿੱਤਾ ਗਿਆ। ਤਾਂ ਦੋ ਗੈਂਗਸਟਰ, ਆਪਾਂ ਹੀ ਕਹਾਂਗੇ ਦੋ ਗੈਂਗਸਟਰ ਜਿਹੜੇ ਨੇ ਬਾਹਰ ਆਏ ਸੀਗੇ, ਜਿਨ੍ਹਾਂ ਨੇ ਇਹਦੇ ਤੇ ਤਾਬੜਤੋੜ ਫੈਸਲੇ ਵਾਸਤੇ ਹਮਲਾ ਕਰਤਾ ਗਿਆ, ਲੇਕਿਨ 4 ਨੰਬਰ ਥਾਣੇ ਦੇ ਐਸਐਚਓ ਵੱਲੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਆਖਿਰ ਲੋਕ ਸਹਿਮ ਚੁੱਕੇ ਹੋਏ ਨੇ। ਕੀ ਨਾਮ ਹੈ ਬਾਈ?
ਭਾਈ ਮਨੀਸ਼ ਬੋਲ ਰਿਹਾ ਮੇਰਾ ਨਾਮ।
ਮਨੀਸ਼, ਆਖਿਰ ਪਹਿਲੇ ਹਮਲਾ ਹੋਇਆ, ਪਹਿਲੀ ਗੋਲੀ ਨਿਕਲੀ ਨਹੀਂ, ਪਹਿਲੇ ਆਰਮ ਐਕਟ ਲਗਾਈ ਗਈ ਕਿ ਨਹੀਂ ਲਗਾਈ ਗਈ, 307 ਦਾ ਮੁਕੱਦਮਾ ਦਰਜ ਕੀਤਾ ਗਿਆ, ਅੱਜ ਕੀ ਉਹ ਇਨਸਾਫ ਮਿਲ ਪਾਇਆ ਹਜੇ ਤੱਕ?
ਨਹੀਂ, ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਵੀਰੇ। ਅਸੀਂ ਬਹੁਤ ਜ਼ਿਆਦਾ ਘਬਰਾਏ ਹੋਏ ਹਾਂ। ਘਰ ਦੇ ਵਿੱਚ ਪੂਰੀ ਫੈਮਿਲੀ ਹੈ, ਮੇਨ ਰੋਡ ਤੇ ਅਸੀਂ ਰਹਿੰਦੇ ਹਾਂ ਔਰ ਇੰਨੇ ਬੰਦੇ ਆ ਰਹੇ, ਇੰਨੀ ਧਮਕੀਆਂ ਦੇ ਰਹੇ ਆ ਔਰ ਸਾਨੂੰ ਕੋਈ ਵੀ ਪੁਲਿਸ ਪ੍ਰੋਟੈਕਸ਼ਨ ਨਹੀਂ ਮਿਲ ਰਹੀ ਹੈ। ਔਰ ਅਸੀਂ ਅੱਜ ਤਾਂ ਉਹ ਵਾਲਾ ਕੰਮ ਹੋ ਗਿਆ ਕਿ ਅੱਜ ਰਾਤ ਅਸੀਂ ਬੈਠੇ ਸੀਗੇ, ਰੋਟੀ ਖਾ ਕੇ ਬੈਠੇ, ਮੇਰੀ ਭੈਣ ਉੱਪਰ ਸਿਸਟਰ ਤੇ ਉਹ ਆਪਣਾ ਸੈਰ ਕਰ ਰਹੀ ਹੈ ਤੇ ਉਸ ਤੋਂ ਬਾਅਦ ਨਾਲ ਹੀ 35 ਤੋਂ 40 ਮੁੰਡੇ ਆਏ। ਉਹਨਾਂ ਨੇ ਤੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਨਾਲ ਬੋਤਲਾਂ ਮਾਰੀਆਂ, ਕਿਰਪਾਨਾਂ ਸੀ, ਖੰਡੇ ਸੀ ਉਹਨਾਂ ਕੋਲ ਬੜੇ ਖਤਰਨਾਕ, ਤੇ ਉਹਨਾਂ ਨੇ ਇੰਨਾ ਇੰਨਾ ਜ਼ਿਆਦਾ ਗੁੰਡਾਨਾਦ ਕਰਤੀ, ਇੰਨੀ ਗੋਲੀਆਂ ਦੇ ਉਹਨਾਂ ਨੇ ਦਿਖਾਈ ਇੰਨੀ, ਸਾਨੂੰ ਡਰ ਗਏ ਅਸੀਂ ਸਾਰੇ, ਲੁੱਕ ਕੇ ਅੰਦਰ ਵੜ ਗਏ ਘਰ ਦੇ ਵਿੱਚ। ਔਰ ਉਸ ਤੋਂ ਬਾਅਦ ਅਸੀਂ ਅੱਜ
ਇਹ ਜਿਹੜਾ ਹਮਲਾ ਹੋਇਆ ਕੱਲ, ਉਹਨਾਂ ਕੋਲ ਅਸਲੇ ਸੀਗੇ?
ਕੱਲ ਅਸਲੇ ਸੀਗੇ ਉਹਨਾਂ ਕੋਲੋਂ ਭਾਜੀ, ਉਹਨਾਂ ਕੋਲ ਤਿੰਨ ਬੰਦੇ ਕੋਲ ਅਸਲੇ ਸੀਗੇ, ਬਾਕੀ ਸਾਰੇ ਕੋਲ ਖੰਡੇ ਸੀਗੇ, ਕਿਰਪਾਨਾਂ ਸੀਗੀਆਂ, ਦਾਸ ਸੀਗੇ ਤੇ ਬੋਤਲਾਂ ਭਰ ਕੇ ਲੈ ਕੇ ਆਏ ਸੀਗੇ ਬੈਗਾਂ ਦੇ ਵਿੱਚ। ਪਤਾ ਨਹੀਂ ਹੋਰ ਕਿਹੜੇ ਹਥਿਆਰ ਸੀਗੇ ਜਿਹੜੇ ਉਹਨਾਂ ਨੇ ਉਹ ਸਾਨੂੰ ਦਿਖਾਉਂਦੇ ਪਏ ਸੀਗੇ ਕਿ ਤੁਸੀਂ ਰਾਜੀਨਾਮਾ ਕਰ ਲਓ, ਨਹੀਂ ਤਾਂ ਤੁਹਾਡਾ ਅਸੀਂ ਹੁਣ ਅੰਦਰ ਵੜ ਕੇ ਮਾਰਾਂਗੇ। ਉਹ ਜੇ ਸਾਡਾ ਗੇਟ ਖੁੱਲ੍ਹਾ ਹੁੰਦਾ, ਬੰਦ ਹੁੰਦਾ ਨਾ, ਤੇ ਉਹਨਾਂ ਨੇ ਅੱਜ ਅੰਦਰ ਵੜ ਕੇ ਫਿਰ ਸਾਡੇ ਗੋਲੀਆਂ ਫੇਰ ਦੁਬਾਰਾ ਤੋਂ ਮਾਰ ਤੇ ਜੇਲ੍ਹ ਚੋਂ ਬਾਹਰ ਆਏ ਆ।
ਇਹ ਜੇਲ੍ਹਾਂ ਚੋਂ ਬਾਹਰ ਆਏ ਨੇ? ਨਹੀਂ, ਜੇਲ੍ਹ ਤੁਸੀਂ ਮਿਲੇ ਹੋ, ਸੀਪੀ ਨੂੰ ਮਿਲੇ, ਐਸਐਚਓ ਨੂੰ ਮਿਲੇ ਹੋ, ਕੋਈ ਪੁਲਿਸ ਆਈ ਸੀ ਇੱਥੇ?
ਪੁਲਿਸ ਭਾਜੀ ਕੱਲ ਰਾਤੀ ਆਈ ਸੀਗੀ ਤੇ ਉਸ ਤੋਂ ਬਾਅਦ ਉਹ ਆਪਣੀ ਕਾਰਵਾਈ ਕਰਕੇ ਆਪਣੀ ਦਿੱਤੀ ਹੈ ਤੇ ਸਵੇਰੇ ਸੀਪੀ ਸਾਹਿਬ ਕੋਲ ਅੱਜ ਅਸੀਂ ਜਾ ਕੇ ਆਏ ਆ ਤੇ ਉਸ ਤੋਂ ਬਾਅਦ ਐਸਐਚਓ ਸਾਹਿਬ ਨੂੰ ਮਿਲ ਕੇ ਆਏ ਆ ਤੇ ਹੁਣ ਹਜੇ ਤੱਕ ਸਾਡੇ ਕੋਈ ਪੁਲਿਸ ਪ੍ਰੋਟੈਕਸ਼ਨ ਹਜੇ ਤੱਕ ਵੀ ਨਹੀਂ ਕੋਈ ਮਿਲੀ।
ਕੀ ਮਤਲਬ ਕੀ ਕਿਹਾ ਕੀ ਜਾ ਸਕਦਾ, ਤੋਂ ਕੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਤੁਹਾਡੇ ਉੱਤੇ ਇੰਨਾ ਵੱਡਾ ਹਮਲਾ ਹੋ ਗਿਆ, ਪੁਲਿਸ ਨੇ ਇੱਕ ਵਾਰੀ ਵੀ ਇੱਥੇ ਆ ਕੇ ਪੈਰਵਾਈ ਕੀਤੀ?
ਨਹੀਂ, ਅਜੇ ਤੱਕ ਕੋਈ ਪੈਰਵਾਈ ਨਹੀਂ, ਅਜੇ ਸਾਡੇ ਘਰੇ ਤੱਕ ਨਹੀਂ ਕੋਈ। ਆ ਕੱਚ ਦੇ ਗਲਾਸ ਆ ਜਿਹੜੇ ਤੋੜੇ ਪਏ ਆ, ਅਸੀਂ ਘਰ ਥੋੜਾ ਜਿਹਾ ਅਸੀਂ ਹੁਣ ਥੋੜਾ ਸੱਟ ਕੀਤਾ, ਇਹ ਸਾਰਾ ਅੰਦਰ ਭਰਿਆ ਪਿਆ ਹੈ ਔਰ ਪੈਰ ਰੱਖਣ ਦੀ ਜਗ੍ਹਾ ਨਹੀਂ। ਸਾਡੇ ਉੱਪਰ ਜਾ ਕੇ ਦੇਖੋ, ਉੱਪਰ ਸਾਡੇ ਕੱਚ ਦੇ ਕਮਰੇ ਤੱਕ ਤੋੜਤੇ ਆ ਔਰ ਅਸੀਂ ਹੁਣ ਬਹੁਤ ਜ਼ਿਆਦਾ ਸਹਿਮੇ ਹੋਏ ਆ ਔਰ ਤਿੰਨ ਵਾਰੀ ਆ ਅਟੈਕ ਹੋ ਚੁੱਕਾ ਤੇ ਹੁਣ ਸਾਨੂੰ ਡਰ ਲੱਗਦਾ, ਸਾਨੂੰ ਅਸੀਂ ਸ਼ਾਇਦ ਸ਼ਹਿਰ ਛੱਡ ਦਈਏ। ਆ ਸਾਡੇ ਘਰ ਦੇ ਕੋਲ ਹੀ ਨਾਲ ਹੀ ਇੱਥੇ ਥਾਪਰ ਮਹੱਲਾ ਹੈ, ਅੱਗੇ ਫਤਿਹਗੜ੍ਹ ਮਹੱਲਾ ਤੇ ਕਿਲਾ ਮਹੱਲਾ ਆ, ਇੱਥੋਂ ਹੀ ਮੁੰਡੇ ਆਉਂਦੇ ਆ, ਇੱਥੋਂ ਹੀ ਕਰਕੇ ਚੱਲ ਜਾਂਦੇ ਆ। ਅਸੀਂ ਮੇਨ ਰੋਡ ਤੇ ਬੈਠੇ, ਅਸੀਂ ਘਰ ਦੇ ਵਿੱਚ।
ਬਾਈ, ਫਿਰ ਲਾਅ ਐਂਡ ਆਰਡਰ ਕਿੱਥੇ ਹੈ? ਫਿਰ ਕਾਨੂੰਨ ਵਿਵਸਥਾ ਕਿੱਥੇ ਹੈ ਕਿ ਅਗਰ 15 ਦਿਨਾਂ ਦੇ ਵਿੱਚ ਪੰਜ ਵਾਰਦਾਤਾਂ ਹੋ, ਚਾਰ ਵਾਰਦਾਤਾਂ ਹੋ ਗਈਆਂ, ਲੇਕਿਨ ਤੁਹਾਡੇ ਆਰੋਪੀ ਹਜੇ ਤੱਕ ਨਹੀਂ ਫੜੇ ਗਏ?
ਨਹੀਂ, ਹਜੇ ਤੱਕ ਨਹੀਂ। ਉਹ ਤਾਂ ਹੁਣ ਧਮਕੀਆਂ ਇਹ ਦੇ ਕੇ ਚੱਲ ਗਏ ਰਾਤੀ ਕਿ ਤੁਸੀਂ ਅੰਦਰ ਜੇ ਤੁਸੀਂ ਪਰਚਾ ਦਰਜ ਜੇ ਤੁਸੀਂ ਆਪਣਾ ਪਰਚਾ ਕੈਂਸਲ ਕਰ ਲਓ, ਨਹੀਂ ਤਾਂ ਤੁਹਾਡੇ ਤੇ ਅਸੀਂ ਫੇਰ ਦੁਬਾਰਾ ਅੰਦਰ ਵੜ ਕੇ ਉਹਨੂੰ ਮਾਰਾਂਗੇ। ਔਰ ਨਾਲ ਹੀ ਉਹਨਾਂ ਨੇ 1 ਘੰਟੇ ਪਹਿਲਾਂ ਇੰਸਟਾਗ੍ਰਾਮ ਤੇ ਵੀਡੀਓ ਪਾਤੀ ਹੈ, ਚੈਲੰਜ ਕਰਤਾ ਆ ਕਿ ਹਾਂ ਵੀ ਇਹ ਤਾਂ ਹੁਣ ਸਿਰਫ ਟ੍ਰੇਲਰ ਹੈ, ਬਾਕੀ ਪਿਕਚਰ ਬਾਕੀ ਹੈ।
ਨਹੀਂ, ਉਹ ਦਿਖਾਈ ਫਿਰ ਐਸਐਚਓ ਨੂੰ?
ਐਸਐਚਓ ਸਾਹਿਬ ਨੂੰ ਦਿਖਾਈ ਹੈ ਇੰਸਟਾਗ੍ਰਾਮ ਤੇ।
ਰੇਡ ਨਹੀਂ ਕੀਤੀ ਗਈ ਅਜੇ ਤੱਕ?
ਨਹੀਂ, ਹਜੇ ਤੱਕ ਕੋਈ ਰੇਡ ਨਹੀਂ ਕੀਤੀ ਹੈ।
ਮਾਤਾ ਜੀ, ਤੁਹਾਡਾ ਇੱਕ ਮੁੰਡਾ ਹੈ, ਤਿੰਨ ਮੁੰਡੇ ਤੁਹਾਡੇ ਨੇ, ਇਹ ਮੁੰਡੇ ਦੇ ਨਾਲ ਇੰਨਾ ਵੈਰ ਪਾ ਲਿਆ ਕਿ ਇਹਨੂੰ ਜਾਨੋਂ ਮਾਰਨਾ ਹੈ।
ਸਾਡੇ ਮੁੰਡੇ ਤਾਂ ਆਪਣੇ ਵੱਲੋਂ ਮਾਰ ਕੇ ਸੁੱਟ ਕੇ ਜਾਣ ਚੱਲ ਗਏ ਸੀ। ਹੁਣ ਵੀ ਸਾਡੇ ਮੁੰਡੇ ਮਾਰਨੇ ਨੂੰ ਆ ਗਏ ਆ। ਕੋਈ ਨਹੀਂ ਸਾਡੀ ਸੁਣਾਈ ਹੈਗੀ, ਨਾ ਕੋਈ ਪੁਲਿਸ ਆਉਂਦੀ ਆ। ਪੁਲਿਸ ਵੀ ਕੁੱਤੀ ਹੈ। ਜਿਹੜੇ ਸਾਡਾ ਬੱਚਾ ਮਰ ਜਾਊਗਾ ਤਾਂ ਕੋਈ ਮੇਰਾ ਟੱਬਰ ਅੰਦਰ ਮਾਰ ਦਿੰਦੇ, ਕੌਣ ਜ਼ਿੰਮੇਵਾਰ ਹੁੰਦਾ ਬੇਟੇ? ਅੱਜ ਤੱਕ ਪੁਲਿਸ ਨਹੀਂ ਆਈ। ਦੇਖੋ ਸਾਡੇ ਮੇਰੇ ਅੰਦਰ ਕੱਚ ਉੱਪਰ, ਇੱਥੇ ਕੱਚ ਦੇਖੋ ਤੁਸੀਂ। ਕਿਹੜੀ ਪੁਲਿਸ ਬਣੇ ਪੁਲਿਸ ਲਈ ਫਿਰਦੀ ਹੈ? ਕੀ ਸਾਡੇ ਵਾਸਤੇ ਕੀ ਕੀਤਾ ਇਹਨਾਂ ਨੇ?
ਕਹਿੰਦੀ ਕਾਨੂੰਨ ਵਿਵਸਥਾ ਕਾਮਯਾਬ ਹੈ।
ਕੋਈ ਨਹੀਂ ਸਾਡੇ ਵਾਸਤੇ ਕਰਦੇ। ਮੇਰੇ ਸਾਲ ਹੋ ਗਏ ਇੱਕ ਮੁੰਡੇ ਨੂੰ, ਇੰਨਾ ਪੈਸਾ ਲੱਗ ਚੁੱਕਿਆ, ਕੀ ਪੁਲਿਸ ਨੇ ਕੀਤਾ ਯਾਰ ਨੂੰ? ਪਹਿਲਾਂ ਮਾਰ ਕੇ ਸੁੱਟ ਗਿਆ। ਇੰਨੇ ਪੈਸੇ ਲਾਈ ਜਾਂਦੇ ਸੀ, ਚੱਕ ਚੱਕ ਕੇ ਲਾਈ, ਕੀ ਸਾਡੀ ਕਿਸੇ ਨੇ ਮਦਦ ਕਰਤੀ? ਕੀ ਕਰਤਾ ਸਾਡੇ ਨਾਲ? ਕੀ ਕੀਤਾ ਸਾਡੇ ਨਾਲ? ਹਜੇ ਵੀ ਕੀ ਕਰਦੇ ਸਾਡੇ ਮੁੰਡੇ ਨੂੰ? ਹਜੇ ਵੀ ਹਜੇ ਸਾਡਾ ਮੁੰਡਾ ਸੇਫਟੀ ਹੈ ਨਹੀਂ ਕੋਈ ਵੀ। ਸਾਡੇ ਮੁੰਡੇ ਨੂੰ ਅਸਲੇ ਆ, ਪਿਸਤੌਲ ਕੱਢੀ ਹੈ ਰਾਤੀ, ਪਿਸਤੌਲ ਕੁੜੀ ਦੇ ਉੱਪਰ ਨੂੰ ਐਂ ਦਿਖਾਈ ਉਹਨਾਂ ਨੇ, ਬੋਤਲ ਕੁੜੀ ਦੇ ਛੱਡ ਕੇ ਮਾਰੀ ਉੱਪਰ।
ਸਾਡੇ ਕੱਚ ਦੇਖਣ ਆ ਕੇ ਪੁਲਿਸ ਵਾਲਿਆਂ ਨੇ ਦੇਖੀ ਹੈ।
ਮਤਲਬ ਨਜਾਇਜ਼ ਅਸਲੇ ਸੀਗੇ ਉਹਨਾਂ ਕੋਲ?
ਨਜਾਇਜ਼ ਸਾਡੀ ਕੋਈ ਲੜਾਈ ਨਹੀਂ।
ਨਜਾਇਜ਼ ਅਸਲੇ ਉਹ ਵੀ ਰੀਸੈਂਟਲੀ ਹੁਣੀ ਦਿਖਾਈਆਂ ਉਹਨਾਂ ਨੇ ਅਸਲੇ, ਤਿੰਨ ਬੰਦੇ ਕੋ ਅਸਲੇ ਸੀਗੇ, ਬਾਕੀਆਂ ਕੋ ਖੰਡੇ ਸੀ, ਕਿਰਪਾਨਾਂ ਸੀਗੀਆਂ।
ਅੱਛਾ,
ਤੇ ਉਸ ਤੋਂ ਬਾਅਦ ਹੁਣ ਇਹਨਾਂ ਨੇ ਜਿਹੜੀ ਰੀਸੈਂਟਲੀ ਨੈਟ ਵਿੱਚ ਵੀ ਸਾਰੀ ਇੰਸਟਾਗ੍ਰਾਮਾਂ ਤੇ ਉਹ ਪਾਈਆਂ ਫੋਟੋਆਂ, ਵੈਪਨ ਉਹ ਸੀਗੇ ਜਿਹੜੇ ਪੁਲਿਸ ਵਾਲੇ ਕੋ ਕਦੀ ਸੋਚੇ ਵੀ ਨਹੀਂ ਹੋਣੇ ਜਿਹੜੇ ਉਹਨਾਂ ਨੇ ਰੱਖੇ ਹੋਏ ਆ।
ਤੁਹਾਡੇ ਕੋਲ ਸਾਰੀ ਵੀਡੀਓ ਹੈ?
ਸਾਡੇ ਕੋਲ ਸਾਰੀ ਹੈ।
ਵੀਡੀਓ ਵੀ ਹੈਗੀ ਆ, ਫੋਟੋਆਂ ਵੀ ਹੈਗੀਆਂ, ਮੇਰੇ ਕੋਲ ਸਾਰਾ ਡਾਟਾ ਪਿਆ ਮੇਰੇ ਕੋਲ।
ਕਿੰਨੇ ਸਹਿਮ ਚੁੱਕੇ ਹੋਏ ਹੋ ਵੈਸੇ ਗੱਲ ਕਰਾਂ ਬਾਊ ਜੀ?
ਸਹਿਮ ਤਾਂ ਇੰਨੇ ਚੁੱਕੇ, ਅਸੀਂ ਕੰਮਕਾਰ ਵਾਲੇ ਬੰਦੇ ਆ, ਸਾਡੇ ਤਾਂ ਬਹੁਤ ਡਰਦੇ ਪਏ ਆ ਇਹਨਾਂ ਚੀਜ਼ਾਂ ਤੋਂ, ਬਹੁਤ ਡਰ।
ਇਹ ਕੰਮ ਕਰੀਏ।
ਹੁਣ ਅਸੀਂ ਕੁਝ ਕਰ ਤਾਂ ਸਕਦੇ ਨਹੀਂ, ਅਸੀਂ ਤਾਂ ਪੁਲਿਸ ਕੋਲ ਹੀ ਜਾਵਾਂਗੇ, ਹੋਰ ਤਾਂ ਕੁਝ ਸਾਡੇ ਕੋਲ ਹੈ ਨਹੀਂ।
ਉਹ ਸਾਡੀ ਸੁਣਾਈ ਨਹੀਂ ਕਰਦੀ।
ਅਸੀਂ ਨਾ ਅਸੀਂ ਕੋਈ ਆਪਣੇ ਕੋਲ ਆਪਾਂ ਕੁਝ ਕਰਦੇ ਆ ਜਾਂ ਆਪਣੇ ਕੋਲ ਸਾਡੇ ਕੋਲ ਹਥਿਆਰ ਹੈ ਜਾਂ ਅਸੀਂ ਬਦਮਾਸ਼ ਆਦਮੀ ਆ। ਇਹ ਲੋਕ ਬਦਮਾਸ਼ ਹੈਗੇ ਆ, ਸਾਡੇ ਤੋਂ ਅਟੈਕ ਕਰਦੇ ਆ ਤੇ ਪੁਲਿਸ ਨੂੰ ਅਸੀਂ ਕਹਿੰਦੇ ਆ ਤਾਂ ਪੁਲਿਸ ਪਿੱਛੋਂ ਹਜੇ ਕਾਰਵਾਈ ਤਾਂ ਹਜੇ ਕੋਈ ਆਈ ਨਹੀਂ ਹੈਗੀ ਹਜੇ ਤੱਕ। ਤਾਂ ਕਹਿ ਤਾ ਉਹਨਾਂ ਨੇ ਵੀ ਅਸੀਂ ਕਰਾਂਗੇ ਤੁਹਾਡਾ, ਪਰ ਹਜੇ ਹੋਇਆ ਕੁਝ ਨਹੀਂ ਹਜੇ ਤੱਕ।
ਨਹੀਂ, ਮਤਲਬ ਅਤੇ ਦਾ ਚੱਲ ਪਏ ਗੋਲੀਆਂ, ਤੁਸੀਂ ਕਹਿ ਰਹੇ ਹੋ ਕਿ ਅਸਲੇ ਦਿਖਾਏ ਗਏ, ਬੋਤਲਾਂ ਤੱਕ ਮਾਰੇ ਗਏ, ਪੁਲਿਸ ਨੇ ਅਜੇ ਤੱਕ ਕਾਰਵਾਈ ਨਹੀਂ ਕੀਤੀ।
ਅਜੇ ਤੱਕ ਸਾਡੇ ਕੋਲ ਤਾਂ ਹਜੇ ਕੋਈ ਨਹੀਂ ਆਈ ਹੈਗੀ। ਅਸੀਂ ਜਾ ਕੇ ਆਏ ਹਾਂ ਪੁਲਿਸ ਕੋਲ, SHO ਕੋਲ ਵੀ ਜਾ ਕੇ ਆਏ ਹਾਂ, CP ਸਾਹਿਬ ਕੋਲ ਵੀ ਜਾ ਕੇ ਆਏ ਹਾਂ।
ਹਾਂ,
ਉਹਨਾਂ ਨੇ ਮਾਰਕ ਕਰਤੀ SHO ਨੂੰ, SHO ਨੂੰ ਤਸੱਲੀ ਦਵਾਈ ਹੈ, ਤੁਹਾਨੂੰ ਅਸੀਂ ਕਰਾਂਗੇ, ਤੁਹਾਡੇ ਵਾਸਤੇ ਪੂਰੀ ਅਸੀਂ ਸੇਫਟੀ ਕਰਾਂਗੇ, ਸਭ ਸਮਝਦੇ ਹਾਂ।
ਨਹੀਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਵੈਸੇ ਬਾਈ?
ਬਾਕੀ ਹਜੇ ਹੋਈ।
ਕਾਰਵਾਈ ਅਜੇ ਤੱਕ ਨਹੀਂ ਕੀਤੀ। ਅਜੇ ਤਾਂ ਅਸੀਂ ਹੈਰਾਨ ਹੈ, ਅਜੇ ਖਬਰ ਵੀ ਅਜੇ ਉਹਨਾਂ ਨੂੰ ਲਿਖ ਕੇ ਵੀ ਦੇ ਕੇ ਆਏ ਆ, ਉਹ ਹਜੇ ਤੱਕ ਵੀ ਸਾਨੂੰ ਕੋਈ FIR ਦੀ ਕੋਈ ਉਹ ਨਹੀਂ ਆਈ, ਕੋਈ ਰਿਪੋਰਟ ਨਹੀਂ ਆਈ, ਨਾ ਸਾਨੂੰ ਉਹਨਾਂ ਨੇ ਇਹ ਇਨਫੋਰਮੇਸ਼ਨ ਦਿੱਤੀ ਕਿ ਅਸੀਂ ਸਰਵਲ ਡਾਊਨ ਹੈ। ਅਸੀਂ ਕਿਹਾ ਚਲੋ ਠੀਕ ਹੈ ਭਾਜੀ, ਹੁਣ ਆ ਜਾਂਦੇ ਆ। ਤੇ ਅੱਜ 2 ਘੰਟੇ ਤੋਂ ਉੱਪਰ ਹੋ ਗਏ, ਹਜੇ ਤੱਕ ਵੀ ਕੁਝ ਨਹੀਂ ਹੋਇਆ। ਉਹ ਕਹਿੰਦੇ ਤੁਹਾਡੇ ਕੋਲ ਪੱਕੀ ਇੱਥੇ ਉਹ ਦੇ ਕੇ ਜਾਵਾਂਗੇ ਤੁਹਾਨੂੰ ਥ੍ਰੈਟ, ਦੁਬਾਰਾ ਹੁਣ ਮੈਨੂੰ ਦਿੱਤਾ ਗਿਆ ਵਾ, ਤੁਹਾਨੂੰ ਦੁਬਾਰਾ ਅਸੀਂ ਉਹ ਕਰਕੇ ਜਾਵਾਂਗੇ, ਪੁਲਿਸ ਪ੍ਰੋਟੈਕਸ਼ਨ ਵੀ ਦੇਵਾਂਗੇ। ਹਜੇ ਤੱਕ ਕੋਈ ਇੱਥੇ PCR ਵਾਲਾ ਨਹੀਂ ਆਇਆ,
ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਆਇਆ।
ਕੁਛ ਵੀ ਨਹੀਂ ਆਇਆ ਜੀ।
ਸਾਨੂੰ ਕਹਿੰਦੇ ਸੀਗੇ ਪੁਲਿਸ ਵਾਲਿਆਂ ਕੋਲ ਜਾ ਕੇ ਆਏ ਆ, ਸਾਨੂੰ ਕਹਿੰਦੇ ਸੀਗੇ, ਮੈਂ ਕਿਹਾ ਮੇਰੇ ਮੁੰਡੇ ਵਾਸਤੇ ਇਹਨੂੰ ਖਤਰਾ ਬਹੁਤ ਹੈ।
ਆ ਮੇਰੇ ਗਵਾਂਢੀ, ਇਹਨਾਂ ਨੂੰ ਪੁੱਛੋ ਕਿ ਰਾਤ ਕੀ ਹਾਲ ਹੋਇਆ, ਇਹਨਾਂ ਨੂੰ ਪੁੱਛੋ।
ਉਹ ਕਹਿੰਦੇ ਸੀਗੇ ਇੱਕ ਇੱਕ ਅਸੀਂ ਇਹਨੂੰ ਦਵਾਂਗੇ ਪੁਲਿਸ ਵਾਲਾ। ਮੈਂ ਕਿਹਾ ਮੇਰੇ ਮੁੰਡੇ ਨੂੰ 24 ਘੰਟੇ ਚਾਹੀਦਾ ਜੀ, ਮੈਨੂੰ ਖਤਰਾ ਹੈ ਮੇਰੇ ਮੁੰਡੇ ਤੋਂ। ਕੋਈ ਨਹੀਂ ਆਇਆ ਇੱਥੇ, ਉੱਦਾਂ ਵੀ ਨਹੀਂ ਦੇਖਣ ਆਏ ਕੋਈ। ਆ ਦੇਖੋ ਜੀ ਮਹੱਲੇ, ਹਾਂਜੀ
ਤੁਸੀਂ ਨਾਲ ਗਵਾਂਢੀ ਹੋ ਤੁਸੀਂ?
ਹਾਂਜੀ, ਅਸੀਂ ਗੁਆਂਢ ਚ।
ਸਾਰੇ ਆ ਜੀ।
ਕਿੰਨੀ ਦਹਿਸ਼ਤਗਰਦੀ ਸੀਗੀ ਰਾਤ ਨੂੰ?
ਰਾਤੀ ਤਾਂ ਬਹੁਤ ਸੀ, ਰਾਤੀ ਬਹੁਤ ਸੀ।
ਦੇਖੋ ਪਤਾ ਨਹੀਂ ਕੀ ਕੀ ਲੈ ਕੇ ਪਾਉਂਦੇ ਬਹੁਤ
ਅਸੀਂ ਤਾਂ ਸੁੱਤੇ ਪਏ ਅਸੀਂ ਉੱਠੇ ਹਾਂ, ਅਸੀਂ ਕਿਹਾ ਪਤਾ ਨਹੀਂ ਕੀ ਐਡਾ ਬੰਬ ਵਾਂਗਰ ਪਟਾਕੇ ਬੋਲਣ ਲੱਗ ਗਏ।
ਹਾਂ,
ਜਦੋਂ ਅਸੀਂ ਉੱਠ ਕੇ ਦੇਖਿਆ ਤਾਂ ਉਹ ਨੱਠ ਗਏ ਸੀਗੇ।
ਨਾ
ਬੋਤਲਾਂ, ਹਾਂ, ਬੋਤਲਾਂ ਉਹਨੇ ਬਹੁਤ ਮਾਰੀਆਂ, ਬੋਤਲਾਂ ਉਹਨੇ ਬਹੁਤ ਮਾਰੀਆਂ।
ਹਾਂ, ਬੋਤਲਾਂ ਬੈਗ ਲੈ ਕੇ
ਪਹਿਲਾਂ ਤਾਂ
ਤੇ ਅਸਲੇ ਵੀ ਸੀਗੇ।
ਆਏ ਸੀ।
ਇਹ ਸੋਚਦੇ ਰਹੇ ਵੀ ਐਵੇਂ ਕੋਈ ਬੱਚੇ ਆ, ਕੋਈ ਤੁਰੇ ਫਿਰਦੇ ਆ, ਗੁਆਂਢ ਰੋਡ ਚੱਲਦਾ ਆ। ਮੈਂ ਘਰਦਿਆਂ ਨੂੰ ਉਠਾਇਆ, ਮੈਂ ਕਿਹਾ ਉੱਠ ਕੇ ਦੇਖੋ ਕੀ ਗੱਲ ਵਾ, ਵੀ ਪਰੇਸ਼ਾਨੀ ਜਿਹੀ ਲੱਗਦੀ ਆ। ਜੋ ਦੇਖਿਆ ਤਾਂ ਬਹੁਤ ਬੋਤਲਾਂ ਸੀਆਂ, ਬਹੁਤ ਕੱਚ ਖਿਲ ਰਿਹਾ ਸੀ।
ਕੋਈ ਇੰਨੀ ਇੰਨੀ ਗੁੰਡਾਗਰਦੀ ਹੋ ਚੁੱਕੀ ਹੈ Ludhiana ਸ਼ਹਿਰ 'ਚ।
ਇਹ ਬਾਈ ਜੀ, ਪਤਾ ਕੀ ਆ, ਹੁਣ ਮਾਵਾਂ ਦੇ ਦਿਲ ਦਿਖਾ ਰਹੇ ਆ। ਜੇ ਮਾਵਾਂ ਦੇ ਮੁੰਡੇ ਹੁਣ ਚੁੱਪ ਬੈਠੇ, ਚੰਗੀ ਗੱਲਾਂ ਥੋੜਾ ਨਾ। ਹੁਣ ਸਭ ਨੂੰ ਇਹਨਾਂ ਨੂੰ ਹੋਣਾ ਚਾਹੀਦਾ। ਇਹ ਕਹਿੰਦੇ ਕਿ ਆਮ ਆਦਮੀ ਪਾਰਟੀ ਆ ਗਈ ਜੀ, ਸਾਰਾ ਕੁਝ ਸਹੀ ਹੋਊਗਾ। ਆਮ ਆਦਮੀ ਪਾਰਟੀ ਹੋਣ ਦੇ ਬਾਵਜੂਦ ਵੀ ਦੇਖ ਲਓ, ਆਹ ਮਾਹੌਲ ਅੱਜ ਕੱਲ੍ਹ ਬਣ ਰਿਹਾ ਇੱਥੇ। ਤੁਸੀਂ ਦੇਖੋ ਕਿ ਇੱਕ ਮਾਵਾਂ ਘਰਾਂ ਚੋਂ ਬਾਹਰ ਨਿਕਲਣ ਨੂੰ ਡਰਦੀਆਂ ਨੇ ਤੇ ਦੇਖੋ ਫਿਰ ਮੁੰਡੇ ਕਿੱਥੋਂ ਸ਼ਾਂਤ ਬੈਠਣਗੇ? ਤੁਸੀਂ ਦੱਸੋ, ਮੁੰਡਿਆਂ ਦਾ ਸ਼ਾਂਤ ਕਰਨਾ ਬਣਦਾ ਇਸ ਚੀਜ਼ ਨੂੰ?
ਇਹ ਮਾਵਾਂ ਦੇ ਅੱਖਾਂ 'ਚ ਹੰਝੂ ਨਹੀਂ ਦੇਖੇ ਜਾਂਦੇ।
ਅਗਰ ਇਨਸਾਫ ਹੀ ਨਹੀਂ ਮਿਲ ਰਿਹਾ, ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਪੁਲਿਸ ਕੋਲ ਜਾਂਦੇ ਹੋ, ਕਾਰਵਾਈ ਨਹੀਂ ਹੁੰਦੀ।
ਉਹੀ ਦੇਖੋ, ਤੁਸੀਂ ਦੇਖੋ, ਲੋਕੀ ਕਹਿੰਦੇ ਕਿ ਮਾਂ ਦੀ ਸੇਵਾ ਕਰੋ, ਮਾਂ ਨੂੰ ਅਤਰੂ ਨਹੀਂ ਆਉਣਾ। ਇਹ ਲੋਕ ਮਾਵਾਂ ਦੇ ਅੱਖਾਂ 'ਚ ਅਤਰੂ ਲਿਆ ਰਹੇ ਨੇ। ਦੇਖੋ, ਮਾਵਾਂ ਦੇ ਅਤਰਾਂ 'ਚ ਲਿਆਉਣ ਵਾਲੇ ਬੰਦੇ ਇਹ ਸ਼ਾਂਤ ਬੈਠਣਗੇ ਫਿਰ? ਤੁਸੀਂ ਦੇਖੋ, ਇੱਕ ਪਰਿਵਾਰ ਨੂੰ ਇਹ ਟੌਰਚਰ ਕਰ ਰਹੇ ਆ। ਅਸੀਂ ਇਹਨਾਂ ਦੇ ਪਰਿਵਾਰ ਨੂੰ ਕੁਛ ਕਿਹਾ? ਜੇ ਅਸੀਂ ਕਰੀਏ ਇਹ, ਫਿਰ ਸਾਡੇ 'ਚ ਇਹਨਾਂ 'ਚ ਫਰਕ ਕੀ ਹੋਇਆ? ਅਸੀਂ ਸੋਚਦੇ ਕਿ ਮਾਂ-ਬਾਪ ਦੀ ਸੇਵਾ ਕਰੋ, ਇਹ ਮਾਂ-ਬਾਪ ਨੂੰ ਕਲਪਾ ਰਹੇ ਆ। ਇਹਨਾਂ ਨੂੰ ਸਮਝਾਓਗਾ ਕਲਪਾਓ ਨਾ, ਨਾ ਕਲਪਾਓ। ਇਹ ਕਲਪਾ ਉਲਟ ਵੀ ਹੋ ਸਕਦਾ, ਪਰ ਸਾਨੂੰ ਇਹ ਸਾਡੇ ਮਾਂ-ਬਾਪ ਨੇ ਸਿਖਾਇਆ ਨਹੀਂਗਾ। ਸਾਡੇ ਮਾਂ-ਬਾਪ ਨੇ ਸਾਨੂੰ ਵਧੀਆ ਸਿੱਖਿਆ ਦਿੱਤੀ, ਅਸੀਂ ਤਾਂ
ਸਾਡੇ ਮਾਪਿਓ ਕਹਿੰਦੇ ਕਿ ਪੁਲਿਸ ਬੈਠੀ, ਪੁਲਿਸ ਕੋ ਕਾਰਵਾਈ ਕਰਾਓ। ਅਗਰ ਪੁਲਿਸ ਵੀ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਾਰਵਾਈ ਨਹੀਂ ਕਰ ਰਹੀ।
ਤੋ ਦੇਖੋ, ਇਹਨਾਂ ਚਾਹੀਦਾ ਨਾ ਕਰਨਾ, ਇਹਨਾਂ ਨੂੰ ਖੁਦ ਚਾਹੀਦਾ। ਇਹ ਆਪ ਹੀ ਕਹਿੰਦੇ ਕਿ ਸਾਡੇ ਕੋਲ ਲਿਆਓ, ਅਸੀਂ ਕਰਾਂਗੇ। ਜੇ ਇਹ ਤੁਹਾਡੇ ਕੋਲ ਲਿਆਏ ਤਾਂ ਇੱਕ ਮਾਂ ਨੂੰ ਤੁਸੀਂ ਸ਼ਾਂਤ ਕਰੋ, ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਦੱਸੋ ਕੀ ਕਰਨਾ, ਤੁਹਾਡੇ ਨਾਲ ਤੁਰਨ ਨੂੰ ਤਿਆਰ ਹੈ। ਦੱਸੋ ਕੀ ਤੁਹਾਡੇ ਨਾਲ ਚਾਹੀਦਾ? ਪਬਲਿਕ ਚਾਹੀਦੀ, ਪਬਲਿਕ ਕਰ ਦਿੰਦੇ ਆ।
ਵੀਰੇ, ਅੱਜ ਸਾਨੂੰ ਇੱਕ ਇਨਸਾਨ
ਕਰਾਊਡ ਚਾਹੀਦਾ, ਕਰਾਊਡ ਕਰ ਦਿੰਦੇ ਆ। ਦੱਸੋ ਇਕੱਠ ਚਾਹੀਦਾ, ਇਕੱਠ ਕਰ ਦਿੰਦੇ ਆ। ਪਰ ਅਸੀਂ ਚਾਹੁੰਦੇ ਕਿ ਕਿਸੇ ਦੀ ਮਾਂ ਦੇ ਅੱਖਾਂ 'ਚ ਅਥਰੂ ਨਹੀਂ ਆਉਣਾ ਚਾਹੀਦਾ ਵਾ। ਇਹਨਾਂ ਨੂੰ ਇਸ ਚੀਜ਼ ਨੂੰ ਸਮਝਾਓ।
ਨਹੀਂ, ਬਿਲਕੁਲ ਸਮਝਾਉਣਾ ਅਸੀਂ ਨਹੀਂ ਹੈ, ਪੁਲਿਸ ਖੁਦ ਆਪ ਜਿਹੜੀ ਹੈ ਕਾਰਵਾਈ ਕਰ ਸਕਦੀ ਹੈ। ਆਖਿਰ ਪੁਲਿਸ ਦੇ ਕੋਲ ਤੁਸੀਂ ਜੇ ਗਏ ਹੋ ਕਿ ਕਾਰਵਾਈ ਕਿਉਂ ਨਹੀਂ ਕੀਤੀ ਗਈ, ਤੁਸੀਂ ਪੁੱਛਿਆ ਉਹਨਾਂ ਨੂੰ?
ਕਹਿੰਦੇ ਕਾਰਵਾਈ, ਕਹਿੰਦੇ ਅਸੀਂ ਤੁਹਾਨੂੰ ਜਲਦ ਤੋਂ ਜਲਦ ਪ੍ਰੋਵਾਈਡ ਕਰਕੇ ਦੇਵਾਂਗੇ। ਅਸੀਂ ਜਿਹੜੇ ਬੰਦੇ ਮੁਜਰਿਮ ਹੈਗੇ ਆ, ਜਿਹੜੇ ਦੋ ਬੰਦੇ ਜ਼ਮਾਨਤ ਤੋਂ ਬਾਹਰ ਆਏ ਆ, ਤੇ ਇਹਨਾਂ ਨੂੰ ਵੀ ਫੜ ਖਿੱਚਾਂਗੇ। ਤੇ ਪਰ ਉਹਨਾਂ ਨੇ ਤਾਂ ਨਾਲ ਹੀ ਉਸ ਤੋਂ ਅਪਡੇਟ, ਉਹ ਤਾਂ ਸਾਡੀ ਗੱਲ ਖਤਮ ਨਹੀਂ ਹੋਈ, ਉਹਨਾਂ ਨੇ ਨਾਲ ਹੀ ਅਪਡੇਟ ਇੰਸਟਾਗ੍ਰਾਮ ਤੇ ਪਾਤੀ ਹੈ। ਔਰ ਉਹ ਕਹਿੰਦੇ ਹੁਣ ਤਾਂ ਤੈਨੂੰ ਕਹਿੰਦੇ ਤੈਨੂੰ ਮਾਰਿਆ, ਹੁਣ ਤਾਂ ਤੇਰੇ ਭਰਾਵਾਂ ਨੂੰ ਵੀ ਨਾਲ ਮਾਰ ਕੇ ਜਾਵਾਂਗੇ, ਜਿੱਥੇ ਵੀ ਹੋਊਗਾ, ਜਿੱਥੇ ਵੀ ਮਿਲ ਗਿਆ ਚੱਕ ਕੇ ਲੈ ਕੇ ਜਾਵਾਂਗੇ ਜਾਂ ਜਿੱਦਾਂ ਮਰਜ਼ੀ। ਔਰ ਉਹਨਾਂ ਨੇ ਵੀਡੀਓ ਤੇ ਇੱਦਾਂ ਦੇ ਇਹਨਾਂ ਨੇ ਮੈਸੇਜ ਭੇਜ ਰਹੇ ਆ, ਇੰਨੀ ਇੰਨੀ ਧਮਕੀਆਂ ਦੇ ਰਹੇ ਆ। ਔਰ ਧਮਕੀਆਂ ਰੀਸੈਂਟਲੀ ਮੈਨੂੰ ਨਹੀਂ ਦੇ ਰਹੇ ਆ, ਔਰ ਆਪਣੇ ਹੋਰ ਮੇਰੇ ਘਰਦਿਆਂ ਨੂੰ ਦੇ ਰਹੇ ਆ।
ਬਿਲਕੁਲ, ਇਹ ਉਹ ਪਰਿਵਾਰ ਹੈ ਜਿਹੜਾ ਪਰਿਵਾਰ ਇਸ ਸਮੇਂ ਬੇਸਹਾਰਾ ਹੋ ਚੁੱਕਾ ਹੈ। ਬੇਸਹਾਰਾ ਇਸ ਕਰਕੇ ਹੋ ਚੁੱਕਾ ਹੈ ਕਿ ਨਾ ਪੁਲਿਸ ਸੁਣ ਰਹੀ ਹੈ, ਨਾ ਕਾਰਵਾਈ ਕੀਤੀ ਜਾ ਰਹੀ ਹੈ। ਜੋ ਘਰ ਦੇ ਬਾਹਰਲੇ ਹਾਲਾਤ ਦਿਖਾਏ ਗਏ, ਉਹ ਹਾਲਾਤ ਦੇਖ ਕੇ ਤੁਸੀਂ ਵੀ ਖੁਦ ਅੰਦਾਜ਼ਾ ਲਗਾ ਲਓਗੇ ਆਖਿਰ Ludhiana ਸ਼ਹਿਰ ਦਾ ਲਾਅ ਐਂਡ ਆਰਡਰ ਕਿੱਥੇ ਚਲਾ ਗਿਆ। ਸਰੇਆਮ ਕਿਰਪਾਨਾਂ ਨਾਲ ਸ਼ਿਵ ਸੈਨਾ ਦਾ ਲੀਡਰ ਵੱਢਿਆ ਜਾਂਦਾ। ਉਸ ਤੋਂ ਬਾਅਦ ਹੈਬੋਵਾਲ ਦੇ ਵਿੱਚ ਲਗਾਤਾਰ ਜਿਹੜੇ ਦਾਤਾਂ ਨਾਲ ਪਰਿਵਾਰ ਦੇ ਉੱਤੇ ਹਮਲਾ ਹੁੰਦਾ ਵਾ। ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ, ਗੋਲੀਆਂ ਚਲਾਈਆਂ ਜਾਂਦੀਆਂ, ਘਰ ਦੇ ਬਾਹਰ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ, ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ Basant Nagar ਦੇ ਵਿੱਚ ਜਿਹੜਾ ਪਰਿਵਾਰ ਦੇ ਉੱਤੇ ਜਿਹੜਾ ਹਮਲਾ ਹੁੰਦਾ, ਲੇਕਿਨ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੁੰਦੀ। ਸੀਪੀ ਸਾਹਿਬ ਨੂੰ ਮਿਲਦੇ ਨੇ, ਸੀਪੀ ਸਾਹਿਬ ਕਹਿੰਦੇ ਨੇ, ਐਸਐਚਓ ਜਿਹੜੇ ਇਹਨਾਂ ਨੂੰ ਆਸ਼ਵਾਸਨ ਦਿੰਦੇ ਕਿ ਤੁਹਾਡੀ ਪੈਰਵਾਈ ਕੀਤੀ ਜਾਊਗੀ, ਲੇਕਿਨ ਇਹਨਾਂ ਦੇ ਕਹਿਣ ਦੇ ਮੁਤਾਬਿਕ ਹਜੇ ਤੱਕ ਕੋਈ ਵੀ ਪੁਲਿਸ ਦਾ ਮੁਲਾਜ਼ਮ ਨਹੀਂ ਆਇਆ, ਨਾ ਸਾਡੀ ਕੰਪਲੇਂਟ ਕੱਟੀ ਗਈ। ਲੇਕਿਨ ਥਾਣਾ ਡਿਵੀਜ਼ਨ ਨੰਬਰ 4 ਦੇ ਐਸਐਚਓ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਲਾਅ ਐਂਡ ਆਰਡਰ ਤੁਹਾਡੇ ਹੱਥਾਂ ਦੇ ਵਿੱਚ ਸੰਭਾਲਣਾ ਤੇ ਕਿ ਦਹਿਸ਼ਤਗਰਦਾਂ ਉੱਤੇ ਕੀ ਕਾਰਵਾਈ ਕਰੋਗੇ ਕਿ ਨਹੀਂ ਕਰੋਗੇ। ਹੈਲੋ,
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਐਸਐਚਓ 4 ਨੰਬਰ ਗੱਲ ਕਰ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਬਸ ਵਧੀਆ ਸਰ, ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ।
ਹਾਂ ਹਾਂ, ਪਤਾ ਮੈਨੂੰ ਪਤਾ।
ਉਹ ਜਿਹੜਾ Basant Nagar ਗਲੀ ਨੰਬਰ 2 ਦੇ ਵਿੱਚ ਘਰ ਦੇ ਉੱਤੇ ਹਮਲਾ ਹੋਇਆ ਵਾ, ਬੋਤਲਾਂ ਬਾਤਲਾਂ ਮਾਰੀਆਂ, ਵੀਡੀਓ ਦੇ ਵਿੱਚ ਉਹ ਪਰਿਵਾਰ ਆਰੋਪ ਲਾ ਰਿਹਾ, ਅਸਲਾ ਉਸਲਾ ਵੀ ਸੀਗਾ।
ਜੀ ਜੀ।
ਸਰ, ਉਹ ਟਰੇਸ ਹੋ ਪਾਇਆ ਮਾਮਲਾ?
ਅਸੀਂ ਕਰ ਰਹੇ ਹਾਂ, ਸਾਡੇ ਕੋਲ ਜਸਟ ਫਾਰਮਲੀ ਕੰਪਲੇਂਟ ਅੱਜ ਹੀ ਆਈ ਹੈ।
ਜੀ।
ਤੇ ਅਸੀਂ ਉਹ ਲੱਗੇ ਹੋਏ ਹਾਂ।
ਜੀ, ਤੇ ਲੇਕਿਨ ਉਹਨਾਂ
ਵੈਸੇ ਤੇ ਹਾਂਜੀ, ਦੱਸੋ।
ਨਹੀਂ, ਉਹਨਾਂ ਤੇ ਕੋਈ ਵੈਰੀਫਾਈ ਕਰ ਰਹੇ ਹੋ, ਲੇਕਿਨ ਉਹਨਾਂ ਤੇ ਕਿਹਾ ਜਾ ਰਿਹਾ ਕਿ ਜੇਲ੍ਹਾਂ ਚੋਂ ਬਾਹਰ ਆਏ ਨੇ, ਪਰਚੇ ਪਹਿਲੇ ਵੀ ਉਹਨਾਂ ਤੇ।
ਨਹੀਂ, ਜਿਹੜਾ ਉਹਨਾਂ ਨੇ ਇੱਕ ਬੰਦੇ ਦਾ ਕਿਹਾ ਸੀ, ਉਹ ਤੇ ਹਾਲੇ ਜੇਲ੍ਹ 'ਚ ਹੀ ਅਸੀਂ ਚੈੱਕ ਕੀਤਾ।
ਜੀ।
ਜਿਹੜਾ ਐਲੀਗੇਸ਼ਨ ਉਹਨਾਂ ਲਾਇਆ ਸੀ, ਇੱਕ ਬੰਦਾ ਜੇਲ੍ਹ 'ਚ ਹੈਗਾ।
ਜੀ।
ਫਰਦਰ ਜਿਹੜੇ ਹੈਗੇ ਆ, ਉਹ ਅਸੀਂ ਰੇਡ ਵਗੈਰਾ ਕੰਡਕਟ ਕਰ ਰਹੇ ਹਾਂ।
ਜੀ।
ਜੀ, ਜਿਵੇਂ ਕਾਬੂ ਹੋਣਗੇ ਤੇ ਆਪਾਂ ਕਾਰਵਾਈ ਕਰਾਂਗੇ।
ਲੇਕਿਨ ਸਰ, ਪਰਿਵਾਰ ਨਾਲ ਪੂਰਾ ਸਹਿਮਿਆ ਹੋਇਆ, ਪਰਿਵਾਰ ਦੇ ਬਾਹਰ ਨਿਕਲਣ ਦੇ ਹਾਲਾਤ ਤੱਕ ਨਹੀਂ ਹੈਗੇ, ਪਰਿਵਾਰ ਇੰਨਾ ਡਰ ਚੁੱਕਾ ਹੋਇਆ ਵਾ, ਉਹ ਪੁਲਿਸ
ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ, ਉਹਨਾਂ ਨੂੰ ਪ੍ਰੋਟੈਕਸ਼ਨ ਵਗੈਰਾ ਦਿੱਤੀ ਹੋਈ ਹੈ ਸਾਰੀ, ਡਿਊਟੀ ਅਫਸਰ ਵਗੈਰਾ ਚੈੱਕ ਕਰ ਰਹੇ ਨੇ।
ਜੀ।
ਆਫਟਰ ਐਨ ਆਰ PCR ਉਹਨਾਂ ਦੀ ਚੈਕਿੰਗ ਕਰ ਰਹੇ ਆ, ਕੋਈ ਐਸੀ ਗੱਲ ਨਹੀਂ ਹੈਗੀ।
ਜੀ।
ਅਮਨ ਕਾਨੂੰਨ ਦੀ ਸ਼ਾਂਤੀ ਪ੍ਰੋਪਰ ਬਣੀ ਹੋਈ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਲੇਕਿਨ ਸਰ ਉਹ
ਜੀ, ਅਸੀਂ ਇਸ ਵਾਸਤੇ ਹੈਗੇ ਆ ਕਿ ਤਾਂ ਕਿ ਇਸ ਤਰ੍ਹਾਂ ਦੀ ਕੋਈ ਵਾਰਦਾਤ ਨਾ ਹੋਵੇ।
ਜੀ।
ਜੀ, ਕੋਈ ਐਸੀ ਗੱਲ ਨਹੀਂ, ਸਾਡੇ ਨੌਲੇਜ ਆਇਆ, ਅਸੀਂ ਪਹਿਲੀ ਵਾਰ 'ਚ ਹੀ ਉਹਨੂੰ ਕੰਟਰੋਲ ਕਰ ਲਿਆ। ਤੇ ਜਿਹੜੀ ਸਾਡੀ ਟੀਮ ਹੈਗੀ ਆ, ਉਹ ਲੱਗੀਆਂ ਹੋਈਆਂ, ਅਸੀਂ ਟੀਮਸ ਬਣਾਈ ਹੋਈਆਂ ਇਸ ਚੀਜ਼ ਨੂੰ ਟ੍ਰੇਸ ਕਰਨ ਲਈ।
ਲੇਕਿਨ ਸਰ, ਉਹਨਾਂ ਕੋਲ ਇਹ ਜੋ ਇੰਸਟਾ ਤੇ ਉਹਨਾਂ ਨੇ ਜੋ ਪੀੜਿਤ ਹੈਗਾ, ਉਹਦੇ ਵੱਲੋਂ ਕੁਝ ਵੀਡੀਓਜ਼ ਇੰਸਟਾ ਦੀ ਉਹਨੇ ਸੇਵ ਕੀਤੀਆਂ, ਜਿਹਦੇ ਵਿੱਚ ਵੈਪਨ ਜਿਹੜੇ ਅਲੱਗ-ਅਲੱਗ ਤਰੀਕੇ ਦੇ ਉਹਨਾਂ ਨੇ ਰੱਖੇ ਹੋਏ ਨੇ, ਉਸ 'ਚ ਵੱਡੀ ਰਿਕਵਰੀ ਵੀ ਹੋ ਸਕਦੀ ਹੈ।
ਉਹ ਭਾਈ ਸਾਹਿਬ, ਉਹਦੇ ਬਾਰੇ ਤੇ ਜਿਹੜਾ ਆਪਣਾ ਮੀਡੀਆ ਸੈੱਲ ਵਗੈਰਾ ਹੈਗਾ ਜਾਂ ਸਾਈਬਰ ਕ੍ਰਾਈਮ ਵਗੈਰਾ, ਉਹਦੇ ਵਿੱਚ ਦਰਖਾਸਤ ਦੇਣਗੇ ਤੇ ਉੱਥੇ ਹੱਲ ਹੋ ਜਾਊਗਾ ਮੇਰੇ ਹਿਸਾਬ ਨਾਲ।
ਜੀ।
ਬਟ ਸਟਿਲ ਮੇਰੇ ਵੱਲੋਂ ਵੀ ਮੈਂ ਉੱਥੇ ਫਾਰਵਰਡ ਕਰ ਦੂੰਗਾ।
ਜੀ।
ਜੇ ਉਹ ਮੇਰੇ ਕੋਲ ਆਉਂਦੇ ਆ, ਬਟ ਉਹਨਾਂ ਨੇ ਮੈਨੂੰ ਇਸ ਚੀਜ਼ ਦੀ ਦਰਖਾਸਤ ਨਹੀਂ ਦਿੱਤੀ ਹਾਲੇ ਤੱਕ।
ਜੀ, ਲੇਕਿਨ ਸਰ, ਤੇ ਕੀ ਧਾਰਾਵਾਂ ਤੇ ਅਫੈਂਸ ਦੇ ਅਕੋਰਡਿੰਗ ਮੁਕੱਦਮਾ ਦਰਜ ਹੋਇਆ ਕਿ ਹੋਏਗਾ ਹਜੇ?
ਜਿਵੇਂ ਉਹਨਾਂ ਨੇ ਕੰਪਲੇਂਟ ਲਿਖਾਈ ਹੈ, ਉਹਦੇ ਅਕੋਰਡਿੰਗ ਅਸੀਂ ਕਰ ਦਾਂਗੇ ਜੀ ਕਾਰਵਾਈ। ਉਹਨਾਂ ਨੇ ਹਾਲੇ ਫਰਦਰ ਸਾਨੂੰ ਕੁਝ ਕਿਹਾ ਨਹੀਂ ਹੈਗਾ।
ਜੀ।
ਜੀ।
Thank you sir.
ਅਸੀਂ ਵੈਸੇ ਵੀ ਪਹਿਲਾਂ ਹੀ ਬਈ ਆਲਰੇਡੀ ਵਚਨਬੱਧ ਹੈਗੇ ਆ ਕਿ ਅਸੀਂ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋਣ ਨਾ ਦਈਏ।
ਨਹੀਂ, ਬਿਲਕੁਲ ਸਰ, ਜਿਹੜੇ
ਤੇ ਫਰਦਰ ਜਿਹੜੇ ਹੈਗੇ ਆ ਕੋਈ, ਹਾਂ, ਉਹਨਾਂ ਨੂੰ ਅਸੀਂ ਫੜ ਕੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਜੀ।
ਕੋਈ ਐਸੀ ਗੱਲ ਨਹੀਂ ਹੈਗੀ ਜੀ।
Thank you sir, ਬਹੁਤ ਬਹੁਤ। Ludhiana ਤੋਂ ਕੈਮਰਾਮੈਨ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.